ਦੇ ਅੱਗੇ ਤਾਂ ਕੁਝ ਚੇਂਜਸ ਕਰਕੇ ਨਵੀਂ ਸਕੀਮ ਲਿਆਂਦੀ ਗਈ, ਜਿਹਦਾ ਨਾਂ ਜੀ ਰਾਮ ਜੀ ਰੱਖਿਆ ਗਿਆ। ਔਰ ਜੀ ਰਾਮ ਜੀ ਦੇ ਵਿੱਚ ਜਿਹੜਾ ਪ੍ਰੋਵੀਜ਼ਨ ਕੀਤਾ ਗਿਆ ਹੈਗਾ, ਇਹ ਹਊਆ ਕ੍ਰੀਏਟ ਕਰ ਰਹੇ ਹੈਗੇ ਆ, ਗਲਤ ਨੈਰੇਟਿਵ ਸੈਟਅਪ ਕਰ ਰਹੇ ਹੈਗੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ। ਔਰ ਇੱਥੋਂ ਤੱਕ ਕਿ ਆਪਣਾ ਇੱਕ ਰੈਜ਼ੋਲੂਸ਼ਨ ਪਾਸ ਕਰ ਦਿੱਤਾ ਰੀਸੈਂਟਲੀ ਤੀਹ ਤਰੀਕ ਨੂੰ, ਆਪਣਾ ਦਸੰਬਰ ਨੂੰ, ਸਪੈਸ਼ਲ ਵਿਸ਼ੇਸ਼ ਆਪਣਾ ਵਿਧਾਨ ਸਭਾ ਸੈਸ਼ਨ ਬੁਲਾ ਕੇ। ਹੁਣ ਤੁਹਾਨੂੰ ਵੀ ਇਹ ਪਤਾ ਹੈਗਾ ਕਿ ਆਪਾਂ ਇੱਕ ਫੈਡਰਲ ਸਟਰਕਚਰ ਹੈਗਾ ਇੰਡੀਆ ਦਾ, ਭਾਰਤ ਦਾ, ਜਿਹਦੇ ਵਿੱਚ ਪਾਰਲੀਮੈਂਟ ਸੁਪਰੀਮ ਹੈ। ਕੱਲ ਨੂੰ ਅਸੀਂ ਆਪਣਾ ਇਹ ਕਹੀਏ ਕਿ ਜੀ ਆਪਣਾ ਪੰਜਾਬ ਵਿਧਾਨ ਸਭਾ ਇਹ ਐਕਟ ਪਾਸ ਕਰਦੀ ਹੈਗੀ ਆ ਕਿ ਅਸੀਂ ਆਪਣਾ ਕਿਸੇ ਜਾਤੀ ਨੂੰ ਐਸਸੀ ਰੈਕੋਗਨਾਈਜ਼ ਨਹੀਂ ਕਰਦੇ, ਜਾਂ ਅਸੀਂ ਆਪਣਾ ਕੋਈ ਇਹੋ ਜਿਹਾ ਲਾ ਲੈ ਕੇ ਆ ਦਈਏ ਜਿਹੜਾ ਪਾਰਲੀਮੈਂਟ ਨੇ ਪਾਸ ਕੀਤਾ ਹੋਵੇ ਤੇ ਅਸੀਂ ਨਹੀਂ ਮੰਨਦੇ, ਤਾਂ ਇਹ ਤੇ ਲਾਲੈਸਨੈਸ ਹੋ ਜਾਏਗੀ। ਆਪਣਾ ਪੰਜਾਬ ਸਰਕਾਰ ਕਿੱਧਰ ਨੂੰ ਜਾ ਰਹੀ ਹੈਗੀ ਆ, ਇਹ ਸਮਝ ਤੋਂ ਬਾਹਰ ਹੈ, ਬਾਹਰ ਹੈਗਾ ਆ। ਸੋ ਇਸ ਕਰਕੇ ਜਿਹੜਾ ਰੈਜ਼ੋਲੂਸ਼ਨ ਲੈ ਕੇ ਆਂਦਾ ਹੈਗਾ, ਉਹ ਉਸੇ ਦਿਨ ਹੀ ਆਪਣਾ ਤੀਹ ਤਰੀਕ ਨੂੰ ਹੀ ਸ਼ਾਮ ਨੂੰ ਸ਼ਿਵਰਾਜ ਸਿੰਘ ਚੌਹਾਨ ਜੀ ਨੇ ਕਿਹਾ ਇਹ ਗੈਰ ਸੰਵਿਧਾਨਿਕ ਹੈ, ਇਹ ਉਚਿਤ ਨਹੀਂ ਹੈ। ਲੇਕਿਨ ਭਾਰਤ ਸਰਕਾਰ ਕੋਲ ਇਹ ਆਪਸ਼ਨ ਹੈ ਕਿ ਇਹਨਾਂ ਨੂੰ ਦੋ ਮਿੰਟ ਦੇ ਵਿੱਚ ਚੱਲਦਿਆਂ ਕਰਕੇ ਪ੍ਰੈਜ਼ੀਡੈਂਟ ਰੂਲ ਲਾਇਆ ਜਾ ਸਕਦਾ ਹੈਗਾ, ਪਰ ਕਿਉਂਕਿ ਇਸ ਤਰ੍ਹਾਂ ਦਾ ਸਟੈਪ ਜਿਹੜਾ ਬੜਾ ਹਾਰਸ਼ ਹੋਏਗਾ ਤੇ ਇਹ ਆਪਣਾ ਭਾਰਤ ਸਰਕਾਰ ਲਾਉਣਾ ਨਹੀਂ ਚਾਹੁੰਦੀ ਕਿ ਕੋਈ ਲੋਕਾਂ ਦੀ ਚੁਣੀ ਹੋਈ ਸਰਕਾਰ ਹੈ, ਬਾਨਵੇਂ ਐਮਐਲਏ ਦਿੱਤੇ ਲੋਕਾਂ ਨੇ ਚੁਣ ਕੇ। ਸੋ ਇਸ ਕਰਕੇ ਜਿਹੜੀ ਇੱਜ਼ਤ ਭਾਰਤ ਸਰਕਾਰ ਪੰਜਾਬ ਸਰਕਾਰ ਦੀ ਕਰ ਰਿਹਾ ਹੈਗਾ, ਇਹਦੀ ਰੈਸੀਪ੍ਰੋਕੇਸ਼ਨ ਨਹੀਂ ਹੋ ਰਹੀ, ਨੰਬਰ ਇੱਕ। ਨੰਬਰ ਦੋ ਦੇ ਉੱਤੇ ਜਿਹੜੀ ਜੀ ਰਾਮ ਜੀ ਸਕੀਮ ਆਈ ਹੈ, ਨਵੀਂ ਸਕੀਮ ਆਈ ਹੈ, ਮਨਰੇਗਾ ਦਾ ਹੀ ਨਵਾਂ ਰੂਪ ਹੈ। ਉਹਦੇ ਵਿੱਚ ਪਹਿਲਾਂ ਸੌ ਦਿਨਾਂ ਦੀ ਗਾਰੰਟੀ ਸੀ, ਹੁਣ ਇੱਕ ਸੌ ਪੱਚੀ ਦਿਨਾਂ ਦੀ ਗਾਰੰਟੀ ਹੈ। ਲੇਕਿਨ ਸੌ ਦਿਨਾਂ ਦੀ ਜਿਹੜੀ ਗਾਰੰਟੀ ਸੀ ਮਨਰੇਗਾ ਦੇ ਵਿੱਚ, ਉਹ ਸੌ ਦਿਨ ਕੰਮ ਨਹੀਂ ਦਿੱਤਾ ਗਿਆ। ਕੰਮ ਕਿੰਨਾ ਦਿੱਤਾ ਗਿਆ? ਅਠਾਈ ਦਿਨ, ਤੀਹ ਦਿਨ, ਅਠਾਈ ਦਿਨ, ਤੀਹ ਦਿਨ। ਇਸ ਤੋਂ ਬਾਅਦ ਕਿਤੇ ਵੀ ਕਿਸੇ ਪਿੰਡ 'ਚ ਵੀ ਕੰਮ ਇਸ ਸਾਲ ਦੇ ਦੌਰਾਨ ਆਪਣੇ ਨੌਂ ਮਹੀਨੇ ਨਿਕਲ ਗਏ ਆ, ਤਿੰਨ ਮਹੀਨੇ ਰਹਿੰਦੇ ਆ, ਇਸ ਤੋਂ ਬਾਅਦ ਕੰਮ ਕਿਤੇ ਨਹੀਂ ਦਿੱਤਾ ਗਿਆ। ਹੁਣ ਉਹ ਆਪਣਾ ਨਵੀਂ ਸਕੀਮ ਕਿਉਂ ਆਈ ਆ? ਕਿਉਂਕਿ ਆਪਣਾ ਇੱਕ ਸੋਸ਼ਲ ਆਡਿਟ ਹੋਣਾ ਹੁੰਦਾ, ਉਹ ਪੰਜਾਬ ਸਰਕਾਰ ਨੇ ਤਕਰੀਬਨ ਪੰਜ ਹਜ਼ਾਰ ਪਿੰਡਾਂ 'ਚ ਹੀ ਕਰਾਇਆ, ਜਦੋਂ ਕਿ ਸਾਡੇ ਪੰਜਾਬ ਦੀਆਂ ਪੰਚਾਇਤਾਂ ਹੈਗੀਆਂ ਤੇਰਾਂ ਹਜ਼ਾਰ ਤਿੰਨ ਸੌ ਚਾਰ, ਸਾਢੇ ਬਾਰਾਂ ਹਜ਼ਾਰ ਪਿੰਡ ਹੈ, ਕਈ ਪਿੰਡਾਂ 'ਚ ਇੱਕ ਤੋਂ ਵੱਧ ਪੰਚਾਇਤਾਂ ਹੈਗੀਆਂ। ਸੋ ਤੇਰਾਂ ਹਜ਼ਾਰ ਤਿੰਨ ਸੌ ਚਾਰ ਪੰਚਾਇਤਾਂ ਦੇ ਵਿੱਚ ਸਿਰਫ ਪੰਜ ਹਜ਼ਾਰ ਪੰਚਾਇਤਾਂ ਦਾ ਆਡਿਟ, ਸੋਸ਼ਲ ਆਡਿਟ ਹੋਇਆ। ਸੋਸ਼ਲ ਆਡਿਟ ਕੀ ਹੁੰਦਾ ਹੈਗਾ? ਸੋਸ਼ਲ ਆਡਿਟ ਇਹ ਹੁੰਦਾ ਹੈਗਾ ਕਿ ਪਿੰਡ ਦੇ ਵਿੱਚ ਹੀ ਕੰਮ ਕੀਤਾ ਗਿਆ ਮਨਰੇਗਾ ਦੇ ਤਹਿਤ, ਔਰ ਪਿੰਡ ਦੇ ਲੋਕਾਂ ਨੂੰ ਦੱਸਿਆ ਗਿਆ ਬੁਲਾ ਕੇ ਸਾਰਿਆਂ ਨੂੰ ਕਿ ਆਹ ਕੰਮ ਸੀਗਾ, ਇਹਦੇ ਵਿੱਚ ਇੰਨਾ ਖਰਚਾ ਆਇਆ, ਇਹ ਪਿੰਡ ਦੇ ਲੋਕਾਂ ਨੇ ਕੀਤਾ ਹੈਗਾ, ਮਸ਼ੀਨਾਂ ਲਾ ਕੇ ਨਹੀਂ ਕੀਤਾ।
ਕਿਸੇ ਠੇਕੇਦਾਰ ਨੇ ਨਹੀਂ ਕੀਤਾ, ਇਹ ਪਿੰਡ ਦੇ ਲੋਕਾਂ ਨੇ ਮਜ਼ਦੂਰੀ ਕਰਕੇ ਕੀਤਾ ਹੈਗਾ, ਹੱਥਾਂ ਨਾਲ ਕੰਮ ਕੀਤਾ ਹੈਗਾ, ਤਾਂ ਇਹਨਾਂ ਨੂੰ ਇੰਨੇ ਪੈਸੇ ਦਿੱਤੇ ਗਏ ਆ। ਉਹਦੇ ਵਿੱਚ ਪਿੰਡ ਦੇ ਲੋਕੀ ਕੋਈ ਪ੍ਰਸ਼ਨ ਪੁੱਛ ਸਕਦੇ ਹੈਗੇ ਆ। ਹੁਣ ਹੋ ਕੀ ਰਿਹਾ? ਮੈਂ ਆਪ ਪਿੰਡਾਂ ਦੇ ਵਿੱਚ ਜਾ ਕੇ ਦੇਖਿਆ ਹੈਗਾ, ਪਿੰਡਾਂ ਦੇ ਜਿਹੜੇ ਘੜਮ ਚੌਧਰੀ ਆ, ਸਰਪੰਚ ਹੈ, ਉਹ ਗਰੀਬ ਲੋਕਾਂ ਦਾ ਏਟੀਐਮ ਇਸ਼ੂ ਕਰਾ ਕੇ ਆਪਣੀ ਜੇਬ 'ਚ ਪਾਈ ਫਿਰਦੇ ਆ। ਮਹੀਨਾ ਭਰ ਉਹਨਾਂ ਤੋਂ ਜ਼ਿਆਦਾ ਖੇਤਾਂ 'ਚ ਕੰਮ ਕਰਾਉਂਦੇ ਆ ਜਾਂ ਘਰਾਂ 'ਚ ਕੰਮ ਕਰਾਉਂਦੇ ਆ। ਜਿਹੜੀਆਂ ਔਰਤਾਂ ਆ, ਗਰੀਬ ਔਰਤਾਂ, ਉਹ ਘਰਾਂ ਦੇ ਉਹਨਾਂ ਦਾ ਗੋਹਾ ਕੂੜਾ, ਚੁੱਲ੍ਹਾ ਚੌਂਕਾ ਸਾਰਾ ਕੰਮ ਕਰਦੀਆਂ ਹੈਗੀਆਂ, ਤਾਂ ਜਾ ਕੇ ਉਹਨਾਂ ਨੂੰ ਮਹੀਨੇ ਦੋ ਮਹੀਨੇ ਬਾਅਦ ਥੋੜੇ ਜਿਹੇ ਪੈਸੇ ਦਿੰਦੇ ਆ। ਜਿੱਦਾਂ ਕਿ ਆਪਾਂ ਵੈਸੇ ਹੀ ਦਈਏ ਕਿ ਵੀ ਆ ਪੰਜ ਸੌ ਰੁਪਈਆ ਆਪਾਂ ਕਿਸੇ ਨੂੰ ਦੇ ਦਈਏ, ਹਜ਼ਾਰ ਰੁਪਈਆ ਦੇ ਦਈਏ, ਜਿੱਦਾਂ ਖੈਰਾਤ ਦੇਣੀ ਹੁੰਦੀ ਆ। ਝੂਠੇ ਫੇਕ ਮਸਟਰ ਰੋਲ ਤਿਆਰ ਕੀਤੇ ਜਾਂਦੇ ਹੈਗੇ ਆ। ਜਿਹੜੇ ਆਪਣੇ ਜਿਹੜੇ ਆਪਣੇ ਕੰਮ ਇੱਕ ਵਾਰੀ ਹੋ ਗਿਆ, ਉਹਨੂੰ ਦੋ ਦੋ ਵਾਰੀ, ਤਿੰਨ ਤਿੰਨ ਵਾਰੀ ਫਿਰ ਉਹਨਾਂ ਨੂੰ ਆਪਣਾ ਉਹ ਸ਼ੋਅ ਕਰਕੇ ਉਹਨਾਂ ਨੂੰ ਕੀਤਾ ਜਾਂਦਾ ਹੈਗਾ, ਉਹਨਾਂ ਦੇ ਪੈਸੇ ਕਲੇਮ ਕੀਤੇ ਜਾਂਦੇ ਹੈਗੇ ਆ। ਤੇ ਦਸ ਹਜ਼ਾਰ ਛੇ ਸੌ ਤੋਂ ਉੱਪਰ ਸ਼ਿਕਾਇਤਾਂ ਆਈਆਂ ਜਿਹੜੀਆਂ ਭਾਰਤ ਸਰਕਾਰ ਨੇ ਪੰਜਾਬ ਸਰਕਾਰ ਨੂੰ ਭੇਜੀਆਂ ਭਈ ਆਹ ਸ਼ਿਕਾਇਤਾਂ ਆ, ਇਹਨਾਂ ਦਾ ਨਿਪਟਾਰਾ ਕਰੋ, ਲੇਕਿਨ ਨਿਪਟਾਰਾ ਇੱਕ ਸ਼ਿਕਾਇਤ ਦਾ ਵੀ ਨਹੀਂ ਹੋਇਆ। ਇਸ ਕਰਕੇ ਆਪਣਾ ਜਦੋਂ ਇੱਥੇ ਕਰੋੜਾਂ ਰੁਪਏ ਦੀ ਘਪਲੇਬਾਜ਼ੀ ਹੋ ਰਹੀ ਆ, ਤਾਂ ਭਾਰਤ ਸਰਕਾਰ ਨੇ ਇਹ ਸੋਚਿਆ ਕਿ ਇਸ ਚੀਜ਼ ਨੂੰ ਕਿੱਦਾਂ ਸਹੀ ਕੀਤਾ ਜਾਵੇ। ਬੜੀ ਤਕੜੀ ਬ੍ਰੇਨਸਟਾਰਮਿੰਗ ਹੋਈ ਆ ਔਰ ਉਹਦਾ ਜਿਹੜਾ ਨਵਾਂ ਰੂਪ ਹੈ ਕਿ ਲੋਕਾਂ ਦੇ ਨਾਲ, ਗਰੀਬ ਦੇ ਨਾਲ ਤਾਂ ਫਿਰ ਧੱਕਾ ਨਹੀਂ ਹੋਣਾ ਚਾਹੀਦਾ, ਉਹਨੂੰ ਰੁਜ਼ਗਾਰ ਮਿਲਣਾ ਚਾਹੀਦਾ। ਸੌ ਦੀ ਬਜਾਏ ਸਵਾ ਸੌ ਦਿਨ ਦੀ ਗਾਰੰਟੀ ਕਰ ਦਿੱਤੀ ਗਈ ਹੈ ਕਿ ਉਹਨੂੰ ਮਿਲੇ ਪੈਸਾ, ਨੰਬਰ ਇੱਕ ਰੁਜ਼ਗਾਰ ਮਿਲੇ। ਨੰਬਰ ਦੋ, ਜੇ ਹਫਤਾ ਕੋਈ ਬੰਦਾ ਰੁਜ਼ਗਾਰ ਮੰਗਦਾ ਔਰ ਉਹਨੂੰ ਨਹੀਂ ਮਿਲਿਆ ਤਾਂ ਉਹਨੂੰ ਐਮਪਲੋਇਮੈਂਟ ਜਿਹੜਾ ਅਨਐਮਪਲੋਇਮੈਂਟ ਅਲਾਉਂਸ ਹੈ ਔਰ ਬੇਰੁਜ਼ਗਾਰੀ ਭੱਤਾ ਮਿਲੇ। ਨੰਬਰ ਤਿੰਨ, ਫਿਰ ਆਪਣਾ ਜੇਕਰ ਆਪਣਾ ਉਹਨਾਂ ਨੂੰ ਆਪਣਾ ਜਿਹੜਾ ਕੰਮ ਹੈ ਜਿਹੜਾ ਕੀਤਾ ਗਿਆ ਉਹਦੀ ਜੀਓ ਟੈਗਿੰਗ, ਕਿ ਵੀ ਉਹ ਆਪਣਾ ਡਿਜੀਟਲ ਤਰੀਕੇ ਦੇ ਨਾਲ ਉਹਦੀ ਪਤਾ ਲੱਗੇ ਕਿ ਆਹ ਕੰਮ ਹੋਇਆ ਹੈਗਾ। ਉਹ ਸਿੱਧਾ ਜਦੋਂ ਤੁਸੀਂ ਜੀਓ ਟੈਗ ਕਰੋਗੇ ਤਾਂ ਨਾਲੋਂ ਨਾਲ ਆਪਣਾ ਗਵਰਨਮੈਂਟ ਆਫ ਇੰਡੀਆ ਨੂੰ ਖਬਰ ਮਿਲ ਜਾਏਗੀ, ਫਲਾਨੇ ਆਪਣਾ ਫਲਾਨੇ ਸਟੇਟ ਦੇ ਵਿੱਚ, ਫਲਾਨੇ ਪਿੰਡ ਦੇ ਵਿੱਚ, ਫਲਾਨੀ ਜਗ੍ਹਾ ਛੱਪੜ ਦਾ ਕੰਮ ਹੋ ਰਿਹਾ, ਸੜਕ ਦਾ ਕੰਮ ਹੋ ਰਿਹਾ, ਖੇਤ ਦਾ ਕੰਮ ਹੋ ਰਿਹਾ, ਡਰੇਨ ਦਾ ਕੰਮ, ਕਿੱਥੇ ਕੰਮ ਹੋ ਰਿਹਾ, ਉਹ ਸਾਰਾ ਉੱਪਰ ਚੱਲ ਜਾਏਗਾ। ਪਲੱਸ ਇਹ ਮੈਂਡੇਟਰੀ ਕਰ ਦਿੱਤਾ ਗਿਆ ਹਾਜ਼ਰੀ, ਕਿ ਹਾਜ਼ਰੀ ਆਪਣੀ ਲੱਗੇਗੀ ਇਲੈਕਟ੍ਰੋਨਿਕਲੀ, ਫਿਰ ਉਹਨਾਂ ਨੂੰ ਪੇਮੈਂਟ ਹੋਏਗੀ ਵਿਦਨ ਵਨ ਵੀਕ। ਯਾਨੀ ਕਿ ਇਹਨਾਂ ਦੇ ਜਿਹੜੇ ਕਰਪਸ਼ਨ ਦੇ ਸਾਰੇ ਸੋਰਸ ਸੀਗੇ ਉਹ ਜਦੋਂ ਬੰਦ ਕਰ ਦਿੱਤੇ ਗਏ ਤਾਂ ਇਹ ਹੁਣ ਚੀਕਾਂ ਮਾਰ ਰਹੇ ਆ। ਕੀ ਆਪਣਾ ਕਰ ਰਹੇ ਹੈਗੇ ਆ ਕਿ ਜੀ ਆਪਣਾ ਇਹ ਆਪਣਾ ਗਰੀਬਾਂ ਗਰੀਬ ਮਾਰ ਹੈ, ਇਹ ਆਪਣਾ ਐਂਟੀ ਪੂਅਰ ਹੈ, ਇਹ ਆਪਣਾ ਲੋਕਾਂ ਦੀ ਰੋਟੀ ਖੋਹ ਰਹੀ ਹੈ ਸਰਕਾਰ। ਭਾਈ ਇਹ ਦੱਸੋ, ਜੇ ਰੋਟੀ ਖੋਹ ਰਹੀ ਆ ਤਾਂ ਚੌਦਾਂ ਸਟੇਟਾਂ ਦੇ ਵਿੱਚ ਤਾਂ ਬੀਜੇਪੀ ਰੂਲਡ ਸਟੇਟ ਹੈ ਔਰ ਛੇ ਇਹੋ ਜਿਹੇ ਸਟੇਟ ਹੈ ਜਿਹੜੇ ਗੱਠਜੋੜ ਕਰਕੇ ਬਣੇ ਹੋਏ ਆ। ਵੀਹ ਸਟੇਟਾਂ ਦੇ ਵਿੱਚ ਤਾਂ ਭਾਰਤੀ ਜਨਤਾ ਪਾਰਟੀ ਰੂਲ ਕਰ ਰਹੀ ਹੈ, ਕਿ ਉਹਨਾਂ ਦੇ ਵਿੱਚ ਅਲੱਗਾ ਕੋਈ ਸਕੀਮ ਲਾਗੂ ਹੋਣੀ ਹੈ? ਸੋ ਇਸ ਕਰਕੇ ਪੰਜਾਬ ਦੀ ਜਿਹੜੀ ਵਿਰੋਧੀ, ਪੰਜਾਬ ਦੀ ਗਰੀਬ ਵਿਰੋਧੀ ਸਰਕਾਰ ਹੈ, ਇਹ ਆਮ ਆਦਮੀ ਪਾਰਟੀ ਹੈ। ਔਰ ਆਮ ਆਦਮੀ ਪਾਰਟੀ ਵਾਕਿਆ ਹੀ ਅਗਰ ਹਿਤੈਸ਼ੀ ਹੁੰਦੀ ਗਰੀਬ ਲੋਕਾਂ ਦੀ, ਤਾਂ ਫਿਰ ਭਾਈ ਇਹਨਾਂ ਨੂੰ ਇਹ ਕਹਿਣਾ ਚਾਹੀਦਾ ਸੀਗਾ ਕਿ ਅਸੀਂ ਆਪਣਾ ਭਾਰਤ ਸਰਕਾਰ ਪੈਸਾ ਦਵੇ ਨਾ ਦਵੇ, ਅਸੀਂ ਦੇਵਾਂਗੇ। ਲੇਕਿਨ ਭਾਈ ਨੰਗੀ ਨਹਾਉਣਾ ਕੀ ਤੇ ਨਿਚੋੜਨਾ ਕੀ? ਇਹਨਾਂ ਕੋਲ ਤਾਂ ਹੈ ਹੀ ਕੁਝ ਨਹੀਂ। ਇਹਨਾਂ ਕੋਲ ਤਾਂ ਕਰਜ਼ਾ ਚਾਰ ਲੱਖ ਤੋਂ ਉੱਪਰ, ਚਾਰ ਲੱਖ ਕਰੋੜ ਤੋਂ ਉੱਪਰ ਚੜ ਚੁੱਕਾ ਪੰਜਾਬ ਦੇ ਸਿਰ। ਪੰਜਾਬ ਦਾ ਇੱਕ ਇੱਕ ਦਿਨ ਦਾ ਨਵਾਂ ਨਵਾਂ ਜੰਮਿਆ ਬੱਚਾ ਵੀ ਅੱਜ ਇੱਕ ਲੱਖ ਤੀਹ ਹਜ਼ਾਰ ਤੋਂ ਉੱਪਰ ਦਾ ਕਰਜ਼ਾਈ ਹੈ, ਪੰਜਾਬ ਦਾ ਹਰ ਬੱਚਾ। ਔਰ ਇਹਨਾਂ ਨੇ ਵੱਡੇ ਵੱਡੇ ਦਾਅਵੇ ਕੀਤੇ ਸੀਗੇ ਕਿ ਅਸੀਂ ਮਹਿਲਾਵਾਂ ਨੂੰ ਇੰਨੇ ਪੈਸੇ ਦੇਵਾਂਗੇ, ਆਹ ਕਰ ਦਾਂਗੇ, ਆਹ ਕਰ ਦਾਂਗੇ, ਆਹ ਕਰ ਦਾਂਗੇ, ਐਜੂਕੇਸ਼ਨ ਫ੍ਰੀ ਕਰ ਦਾਂਗੇ। ਹੁਣ ਸਭ ਤੋਂ ਵੱਡੀ ਗੱਲ ਪੱਤਰਕਾਰ ਵੀਰਾਂ ਦੇ ਵਿੱਚ ਮਨਾਂ ਦੇ ਵਿੱਚ ਆਂਦੀ ਹੋਏਗੀ ਕਿ ਜਿਹੜੀ ਆਪਣਾ ਚਾਲੀ ਪਰਸੈਂਟ ਪੈਸਾ ਪਾਉਣ ਦੀ ਗੱਲ ਹੈ, ਉਹ ਤਾਂ ਕੀਤੀ ਨਹੀਂ ਹੈ, ਉਹ ਵੀ ਜ਼ਰੂਰੀ ਹੈ। ਹੁਣ ਜਦੋਂ ਪੈਸਾ ਭਾਰਤ ਸਰਕਾਰ ਦਾ ਸਾਰੇ ਦਾ ਸਾਰਾ ਆ ਰਿਹਾ ਤਾਂ ਜ਼ਿੰਮੇਵਾਰੀ ਕੋਈ ਨਹੀਂ ਹੈ, ਠੀਕ ਹੈ ਨਾ? ਤੇ ਆਪਣਾ ਜਿੰਨਾ ਮਰਜ਼ੀ ਖਰਚੋ, ਜਿੰਨਾ ਮਰਜ਼ੀ ਵੇਸਟ ਕਰੋ, ਜਿੰਨਾ ਮਰਜ਼ੀ ਮਿਸਅਪਰੋਪਰੀਏਟ ਕਰੋ, ਜਦੋਂ ਕੋਲੋਂ ਪੈਸਾ ਜਾਏਗਾ, ਪੰਜਾਬ ਸਰਕਾਰ ਦਾ ਪੈਸਾ ਜਾਏਗਾ, ਤਾਂ ਉਹਦੀ ਮੋਨੀਟਰਿੰਗ ਵੀ ਬੈਟਰ ਹੋਏਗੀ, ਉਹਦੀ ਜ਼ਿੰਮੇਵਾਰੀ ਵੀ ਬੈਟਰ ਹੋਏਗੀ ਔਰ ਉਹਨੂੰ ਲੱਗੇਗਾ ਕਿ ਯਾਰ ਇਹ ਮਿਸ ਮੇਰਾ ਪੈਸਾ ਆ, ਇਹ ਲੱਗ ਜਾਵੇ, ਕਿਸੇ ਕੰਮ ਤੇ ਲੱਗ ਜਾਵੇ। ਗਰੀਬ ਦੇ ਘਰ ਦੇ ਵਿੱਚ ਜੇ ਰੋਟੀ ਚੁੱਲ੍ਹਾ ਚੱਲਦਾ ਆ ਤਾਂ ਉਹਦੇ ਨਾਲ ਨਾਲ ਜਿਹੜਾ ਅਸੈਟ ਕ੍ਰੀਏਸ਼ਨ ਹੈ ਉਹ ਵੀ ਨਾਲ ਹੋਵੇ, ਜਿਹੜਾ ਕੰਮ ਹੈ ਉਹ ਵੀ ਹੋਵੇ। ਇਸ ਕਰਕੇ ਜ਼ਿੰਮੇਵਾਰੀ ਵਧਾਉਣ ਦੇ ਵਾਸਤੇ ਭਾਰਤ ਸਰਕਾਰ ਨੇ ਇਹ ਫੈਸਲਾ ਲਿਆ ਕਿ ਸਟੇਟ ਦਾ ਵੀ ਕੁਝ ਸ਼ੇਅਰ ਵਿੱਚ ਹੋਣਾ ਚਾਹੀਦਾ ਹੈਗਾ। ਤੁਹਾਨੂੰ ਯਾਦ ਹੋਣਾ ਪੱਤਰਕਾਰ ਵੀਰੋ, ਜਦੋਂ ਇਹਨਾਂ ਨੇ ਆਮ ਆਦਮੀ ਪਾਰਕ ਕਲੀਨਿਕ ਚਲਾਈਆਂ ਤਾਂ ਉਹ ਪੈਸਾ ਸੱਠ ਤੇ ਚਾਲੀ ਦੀ ਰੇਸ਼ੋ ਨਾਲ ਭਾਰਤ ਸਰਕਾਰ ਆਯੁਸ਼ਮਾਨ ਯੋਜਨਾ ਦੇ ਤਹਿਤ ਭੇਜ ਰਹੀ ਸੀ। ਲੇਕਿਨ ਜਦੋਂ ਭਾਰਤ ਸਰਕਾਰ ਨੇ ਪੈਸਾ ਬੰਦ ਕਰ ਦਿੱਤਾ ਕਿ ਨਹੀਂ, ਜੇ ਤੁਸੀਂ ਆਪਣਾ ਆਮ ਆਦਮੀ ਕਲੀਨਿਕ ਲਿਖਣਾ ਹੈ, ਚਲਾਣਾ ਹੈ ਤਾਂ ਚਲਾਓ, ਫਿਰ ਸਾਡਾ ਪੈਸਾ, ਸਾਡਾ ਤੇ ਕੋਈ ਲੋੜ ਨਹੀਂ ਹੈ। ਤਾਂ ਫਿਰ ਇਹਨਾਂ ਨੇ ਹੁਣ ਉਹ ਆਪਣਾ ਨਵੀਂ ਸਕੀਮ ਦੇ ਵਿੱਚ ਆਯੁਸ਼ਮਾਨ ਜਿਹੜਾ ਕੇਂਦਰ ਵਗੈਰਾ ਲਿਖ ਲਿਖ ਦਿੱਤਾ ਤੇ ਉਹ ਭਾਰਤ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਚੱਲਣ ਲੱਗ ਪਏ ਆ। ਲੇਕਿਨ ਇਹਨਾਂ ਨੇ ਹੁਣ ਇੱਕ ਹੋਰ ਚਲਾਕੀ ਜਿਹੜੀ ਵਰਤੀ ਹੈ, ਉਹ ਆਪਣੀ ਜਿਹੜੀ ਗਲੀ ਮੁੜਦੀ ਹੈ ਨਾ ਜਿੱਥੋਂ ਆਪਣਾ ਜਿੱਥੇ ਕਲੀਨਿਕ ਹੈ, ਉਹਦੇ ਵਿੱਚ ਲਿਖ ਲਿਆ ਆਮ ਆਦਮੀ ਕਲੀਨਿਕ ਇੱਧਰ ਹੈ। ਐਦਾਂ ਛੋਟਾ ਜਿਹਾ ਫੱਟੀ ਲਾਈ ਹੋਈ ਹੈ, ਮੈਂ ਬੜੀ ਵਾਰੀ ਪੜ੍ਹੀ ਹੈ, ਆਮ ਆਦਮੀ ਕਲੀਨਿਕ ਇੱਧਰ ਹੈ। ਉਹ ਬਈ ਦੱਸੋ, ਇਹਦੇ ਨਾਲ ਉਂਗਲੀ ਕਰਨ ਨਾਲ ਜਾਂ ਲਿਖਣ ਨਾਲ ਜਾਂ ਦੋ ਬਾਈ ਦੋ ਫੁੱਟ ਦਾ ਬੋਰਡ ਲਾਉਣ ਨਾਲ ਕਲੀਨਿਕ ਤੁਹਾਡੀ ਬਣ ਜਾਣੀ ਹੈ? ਬਣਾਣੀ ਤਾਂ ਬਣਾ ਲਓ, ਲੇਕਿਨ ਲੋਕਾਂ ਨੂੰ ਜਿਹੜਾ ਫਾਇਦਾ ਹੈਗਾ ਉਹ ਜ਼ਰੂਰੀ ਹੈ, ਗਰੀਬ ਆਦਮੀ ਨੂੰ ਪਹੁੰਚਣਾ ਚਾਹੀਦਾ ਹੈਗਾ। ਸੋ।